YouTube channel ਤੇ ਸਾਰਿਆਂ ਦਾ ਨਿੱਘਾ ਸਵਾਗਤ ਆ। ਤੇ ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਆਪਾਂ ਹਫ਼ਤਾਵਾਰੀ ਖਬਰਾਂ ਦਾ ਪ੍ਰੋਗਰਾਮ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੁੰਨੇ ਆ ਤੇ ਇਸ ਵਾਰ ਫੇਰ ਤੁਹਾਡੇ ਨਾਲ ਖਾਸ-ਖਾਸ ਕੈਨੇਡਾ, ਅਮਰੀਕਾ ਦੀਆਂ ਕੁਝ ਖਬਰਾਂ ਸਾਂਝੀਆਂ ਆਪਾਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਾਂਗੇ ਵੀ ਅਮਰੀਕਾ ਦੇ ਵਿੱਚ ਲੌਂਗ ਵੀਕਐਂਡ ਲੰਘ ਕੇ ਗਿਆ ਤੇ ਥੈਂਕਸਗਿਵਿੰਗ, ਜਿਹੜਾ ਅਮਰੀਕਾ ਦਾ ਬੜਾ ਮਹੱਤਵਪੂਰਨ ਤਿਉਹਾਰ ਆ, ਉਹ ਮਨਾਇਆ ਗਿਆ। ਤੇ ਨਾਲ ਦੀ ਨਾਲ ਜਿਵੇਂ ਤੁਹਾਨੂੰ ਪਤਾ ਵੀ ਇੱਥੇ ਦਸੰਬਰ ਦੇ ਵਿੱਚ ਵੀਜ਼ਾ ਬੁਲੇਟਿਨ ਜਾਰੀ ਹੁੰਦਾ, ਜਿਹਦੇ ਤਹਿਤ ਵੱਖੋ ਵੱਖ ਕੈਟਾਗਰੀਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੀਜ਼ੇ ਜਾਰੀ ਹੁੰਦੇ ਆ, ਉਹ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੇ ਇਸੇ ਤਰੀਕੇ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਟਰਾਂਸਜੈਂਡਰ ਜਿਹੜੇ ਟਰੰਪ ਵੱਲੋਂ ਐਲਾਨ ਕੀਤਾ ਗਿਆ ਵੀ ਜੇ ਮੈਂ ਓਵਲ ਆਫਿਸ ਦੇ ਵਿੱਚ ਆਉਣਾ, ਤਾਂ ਉਹਨੇ ਆ ਹੀ ਜਾਣਾ ਬੇਸਿਕਲੀ, ਤਾਂ ਵੀ ਮੈਂ ਟਰਾਂਸਜੈਂਡਰ ਨੂੰ ਅਮਰੀਕਨ ਫੌਜ ਦੇ ਵਿੱਚ ਭਰਤੀ ਹੋਣ ਤੋਂ ਵਾਂਝਾ ਕਰ ਦੂੰਗਾ। ਤੇ ਇਸੇ ਤਰੀਕੇ ਦੇ ਨਾਲ ਕੈਨੇਡਾ, ਚੀਨ ਤੇ ਮੈਕਸੀਕੋ ਦੇ ਨਾਲ ਜਿਹੜੀ ਵਪਾਰਕ ਜੰਗ ਅਮਰੀਕਾ ਲੜ ਰਿਹਾ ਤੇ ਉਹਦੇ ਸਬੰਧ ਦੇ ਵਿੱਚ ਜੋ ਟਰੰਪ ਵੱਲੋਂ ਐਲਾਨ ਕੀਤੇ ਗਏ, ਉਹਦੀ ਗੱਲਬਾਤ ਆਪਾਂ ਕਰਾਂਗੇ। ਤੇ ਇਸੇ ਤਰੀਕੇ ਦੇ ਨਾਲ 25 ਲੱਖ ਜਿਹੜੇ ਭਾਰਤੀ ਲੋਕ ਆ, ਉਹਨਾਂ ਦੇ ਉੱਤੇ ਜਿਹੜਾ ਅਮਰੀਕਾ, ਸੌਰੀ, ਕੈਨੇਡਾ ਦਾ ਤੇ ਭਾਰਤ ਦਾ ਤਣਾਅ ਆਪਸ ਵਿੱਚ ਚੱਲ ਰਿਹਾ ਹੈਗਾ, ਉਹਦਾ ਕਰਕੇ ਜਿਹੜੀ ਤਲਵਾਰ ਲਟਕੀ ਹੋਈ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਨਾਲ ਦੀ ਨਾਲ ਦੋ ਟਰੱਕਾਂ ਦੀ ਟੱਕਰ ਹੋਈ ਆ ਕੈਨੇਡਾ ਦੇ ਵਿੱਚ, ਜਿਹਦੇ ਵਿੱਚ ਤਿੰਨ ਡਰਾਈਵਰ ਜਿਵੇਂ ਕਹਿ ਲਓ ਵੀ ਇਨਵੋਲਵ ਸੀਗੇ ਤੇ ਦੋ ਜਣੇ ਉਹਨਾਂ ਵਿੱਚੋਂ ਮਾਰੇ ਗਏ ਆ ਤੇ ਇੱਕ ਬਚ ਗਿਆ, ਉਹਨਾਂ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਵੀ ਥੈਂਕਸਗਿਵਿੰਗ। ਜਿਵੇਂ ਅੱਗੇ ਵੀ ਗੱਲਬਾਤ ਕੀਤੀ ਆ ਵੀ ਥੈਂਕਸਗਿਵਿੰਗ ਅਮਰੀਕਾ ਦਾ ਬੜਾ ਮਹੱਤਵਪੂਰਨ ਤਿਉਹਾਰ ਆ ਤੇ ਇਹ ਨਵੰਬਰ ਦੇ ਚੌਥੇ ਵੀਰਵਾਰ ਮਨਾਇਆ ਜਾਂਦਾ ਤੇ ਇਹ 1621 ਤੋਂ ਅਮਰੀਕਾ ਦੇ ਵਿੱਚ ਮਨਾਇਆ ਜਾਣਾ ਸ਼ੁਰੂ ਕੀਤਾ ਗਿਆ ਸੀ, ਜਦੋਂ ਪਹਿਲੀ ਵਾਰੀ ਅਮਰੀਕਾ ਦੇ ਵਿੱਚ ਜਿਹੜੇ ਗੋਰੇ ਲੋਕ ਸੀ, ਬ੍ਰਿਟੇਨ ਦੇ ਲੋਕ ਸੀ, ਉਹ ਇੱਥੇ ਪਹੁੰਚੇ ਸੀਗੇ ਤੇ ਉਹਨਾਂ ਵੱਲੋਂ ਆਪਣੀ ਪਹਿਲੀ ਫਸਲ ਇੱਥੇ ਵੱਢੀ ਗਈ ਸੀ ਤੇ ਉਸ ਫਸਲ ਦੀ ਖੁਸ਼ੀ ਦੇ ਵਿੱਚ ਉਹਨਾਂ ਵੱਲੋਂ ਇੱਕ ਦਾਵਤ ਦਿੱਤੀ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਨੇਟਿਵ ਅਮਰੀਕਨ, ਜਿਹੜੇ ਅਮਰੀਕਾ ਦੇ ਪੱਕੇ ਵਸਿੰਦੇ ਲੋਕ ਆ, ਜਿਨ੍ਹਾਂ ਨੂੰ ਅਮਰੀਕਨ ਇੰਡੀਅਨ ਵੀ ਕਿਹਾ ਜਾਂਦਾ, ਉਹਨਾਂ ਨੂੰ ਸੱਦਿਆ ਗਿਆ ਸੀਗਾ। ਤੇ ਨਾਲ ਦੀ ਨਾਲ ਜਿਹੜੇ ਅਮਰੀਕਨ ਨੇਟਿਵ ਸੀਗੇ, ਉਹਨਾਂ ਨੇ ਜਿੱਥੇ ਗੋਰਿਆਂ ਦੀ ਦਾਵਤ ਖਾਧੀ, ਉੱਥੇ ਨਾਲ ਦੀ ਨਾਲ ਉਹਨਾਂ ਨੂੰ ਜੰਗਲਾਂ ਦੇ ਵਿੱਚ ਰਹਿਣ ਦੇ ਢੰਗ ਤਰੀਕੇ ਸਿਖਾਏ ਤੇ ਕਿਵੇਂ ਅਮਰੀਕਾ ਦੇ ਵਿੱਚ ਖੇਤੀ ਕੀਤੀ ਜਾਂਦੀ ਆ, ਉਹਦੇ ਬਾਰੇ ਉਹਨਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ। ਤੇ ਇਸ ਦਿਨ ਬੇਸਿਕਲੀ ਜਿਹੜੇ ਆਪਣੇ ਮਿੱਤਰ ਪਿਆਰੇ ਹੁੰਦੇ ਆ ਲੋਕ, ਉਹਨਾਂ ਦਾ ਧੰਨਵਾਦ ਕਰਦੇ ਆ ਤੇ ਪ੍ਰਮਾਤਮਾ ਵੱਲੋਂ ਮਿਲੀਆਂ ਹੋਈਆਂ ਨਿਆਮਤਾਂ ਦਾ ਵੀ ਧੰਨਵਾਦ ਕਰਦੇ ਆ, ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ ਤੇ ਸਾਰਾ ਪਰਿਵਾਰ ਇਕੱਠੇ ਬੈਠ ਕੇ ਇਸ ਤਿਉਹਾਰ ਨੂੰ ਸੈਲੀਬ੍ਰੇਟ ਕਰਦੇ ਆ। ਤੇ ਜਿੱਥੇ ਇਸ ਦਿਨ ਜਿਵੇਂ ਕਹਿੰਦੇ ਪਰਿਵਾਰਕ ਸਾਂਝਾਂ ਵੱਧਦੀਆਂ, ਉੱਥੇ ਨਾਲ ਦੀ ਨਾਲ ਇਹ ਲੋਕ ਬੈਠ ਕੇ ਜਿਹੜੇ ਫੁੱਟਬਾਲ ਵਗੈਰਾ ਦੇ ਮੈਚ ਹੁੰਦੇ ਆ, ਉਹ ਵੇਖਦੇ ਆ, ਜਾਂ ਜਿਹੜੇ ਸ਼ਹਿਰਾਂ ਦੇ ਵਿੱਚ ਜਿਵੇਂ ਕਹਿ ਲਾ ਵੀ Thanks giving ਨੂੰ ਮੁੱਖ ਰੱਖ ਕੇ ਜਿਹੜੇ ਪਰੇਡ ਕੱਢੀ ਜਾਂਦੀ ਆ, ਲੋਕੀ ਪਰੇਡ ਦੇਖਣ ਜਾਂਦੇ ਆ। ਤੇ ਇਹਦੇ ਵਿੱਚ ਜਿਹੜੀ ਨਾ ਨਿਊਯਾਰਕ ਦੀ ਮੈਸੀ ਪਰੇਡ ਹੈਗੀ ਆ, ਉਹ ਬੜੀ ਮਸ਼ਹੂਰ ਆ। ਨਿਊਯਾਰਕ ਸ਼ਹਿਰ ਦੀ ਮੈਸੀਜ਼ ਪਰੇਡ, ਉੱਥੇ ਲੋਕ ਜਾ ਕੇ ਇਸ ਦਿਨ ਨੂੰ ਮਨਾਉਂਦੇ ਆ। ਤੇ ਇਹ ਤਿਉਹਾਰ ਜਿੱਥੇ ਸੰਸਕ੍ਰਿਤਕ ਤੌਰ ਤੇ ਸਾਨੂੰ ਇੱਕ ਦੂਜੇ ਦੇ ਨਾਲ ਨੇੜੇ ਕਰਦਾ, ਉੱਥੇ ਪਰਿਵਾਰਕ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਵਾਸਤੇ ਵੀ ਇੱਕ ਬੜਾ ਵੱਡਾ ਯੋਗਦਾਨ ਅਦਾ ਕਰਦਾ, ਕਿਉਂਕਿ ਇੱਕੋ ਇੱਕ ਦਿਨ ਅਮਰੀਕਾ ਦੇ ਵਿੱਚ ਜਦੋਂ ਵੀਰਵਾਰ ਤੋਂ ਲੈ ਕੇ ਮੰਡੇ ਤੱਕ ਲੋਕ ਘਰੇ ਹੁੰਦੇ ਹੈਗੇ ਆ, ਲੌਂਗ ਵੀਕਐਂਡ ਮਨਾਇਆ ਜਾਂਦਾ ਤੇ ਲੋਕ ਪਰਿਵਾਰਾਂ ਦੇ ਵਿੱਚ ਬੈਠ ਕੇ ਜਿਹੜਾ ਡਿਨਰ ਆ ਉਹ ਸਾਂਝਾ ਕਰਦੇ ਆ। ਇਸ ਦਿਨ ਖਾਸ ਤੌਰ ਤੇ ਟਰਕੀ ਆ ਉਹ ਬਣਾਈ ਜਾਂਦੀ ਆ ਤੇ ਨਾਲ ਦੀ ਨਾਲ ਆਪੋ ਆਪਣੇ ਤਰੀਕੇ ਦੇ ਨਾਲ ਲੋਕੀ ਮੱਕੀ ਦੇ ਪਕਵਾਨ ਬਣਾਉਂਦੇ ਆ ਤੇ ਜਿਹੜੀ ਪੰਪਕਿਨ ਪਾਈ ਆ ਜਾਂ ਸਵੀਟ ਪੋਟੇਟੋ ਆ ਉਹਨੂੰ ਖਾਧਾ ਜਾਂਦਾ ਤੇ ਹੋਰ ਬਹੁਤ ਤਰ੍ਹਾਂ ਦੇ ਪਕਵਾਨ ਬਣਦੇ ਆ ਤੇ ਜਿਹਦਾ ਪਰਿਵਾਰਾਂ ਦੇ ਵਿੱਚ ਬੈਠ ਕੇ ਲੋਕ ਆਨੰਦ ਮਾਣਦੇ ਆ। ਤੇ ਬੇਸਿਕਲੀ ਇਹੀ thanks giving ਦਾ ਸੀਗਾ ਮੇਨ ਤੌਰ ਤੇ ਮਹੱਤਵ, ਕਿਉਂਕਿ ਕਾਫੀ ਦੇਰ ਤੋਂ ਮੈਨੂੰ ਫੋਨ ਵੀ ਆਏ ਵੀ ਇਸ ਦਿਨ ਦੇ ਬਾਰੇ ਦੇ ਵਿੱਚ ਲੋਕਾਂ ਨੂੰ ਜ਼ਰੂਰ ਦੱਸਿਆ ਜਾਵੇ ਵੀ ਕਿਉਂ ਮਨਾਇਆ ਜਾਂਦਾ। ਤੇ ਜਿੱਥੇ ਦੇਖੋ ਸਾਡੇ ਲੋਕ ਕਈ ਵਾਰੀ ਜਿਵੇਂ ਕਹਿ ਲਾ ਵੀ ਤਿਉਹਾਰ ਮਨਾਉਂਦੇ ਮਨਾਉਂਦੇ ਵਾਇਲੈਂਟ ਵੀ ਹੋ ਜਾਂਦੇ ਆ ਤੇ ਕਾਫੀ ਆਪਾਂ ਦੇਖਿਆ ਵੀ ਕੈਨੇਡਾ ਦੀਆਂ ਅੰਟਾਰੀਓ ਦੇ ਵਿੱਚ ਕਿਵੇਂ ਛੱਤਾਂ ਤੇ ਚੜ੍ਹ ਕੇ ਦੀਵਾਲੀ ਵਾਲੇ ਦਿਨ ਸਾਡੇ ਨਵੇਂ ਮੁੰਡੇ ਨੱਚਦੇ ਆ ਤੇ ਕਿਵੇਂ ਕਾਰਾਂ ਦੀਆਂ ਛੱਤਾਂ ਭੰਨਦੇ ਆ, ਜਾਂ ਦੀਵਾਲੀ ਦੇ ਉੱਤੇ ਮਾਲਾਂ ਦੇ ਵਿੱਚ ਜਾ ਕੇ ਲੋਕੀ ਪਟਾਕੇ ਫੋੜਦੇ ਆ। ਪਰ ਇਹ ਲੋਕ ਬੜੇ ਅੱਛੇ ਤਰੀਕੇ ਦੇ ਨਾਲ ਜਿਹੜੇ ਇੱਥੋਂ ਦੇ ਤਿਉਹਾਰ ਮਨਾਉਂਦੇ ਆ ਤੇ ਸਾਥੋਂ ਇਹਨਾਂ ਤੋਂ ਸੀਖ ਲੈਣ ਦੀ ਲੋੜ ਆ ਵੀ ਜਿਹੜੇ ਤਿਉਹਾਰ ਆ ਉਹ ਮਨੁੱਖਤਾ ਵਾਸਤੇ, ਸਾਂਝੀਵਾਲਤਾ ਦੇ ਦਿਨ ਹੁੰਦੇ ਆ ਤੇ ਇਸ ਦਿਨ ਬੜੇ ਅੱਛੇ ਤਰੀਕੇ ਦੇ ਨਾਲ ਸਾਨੂੰ ਇਹਨਾਂ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ। ਜਿੱਥੇ ਗੋਰੇ ਲੋਕ thanks giving ਮਨਾਉਂਦੇ ਆ, ਜਿਹੜੇ ਪੁਰਾਣੇ ਪੰਜਾਬੀ ਆਏ ਹੋਏ ਆ ਜਾਂ ਹੋਰ ਹਿੰਦੁਸਤਾਨੀ ਆਏ ਹੋਏ ਆ, ਉਹ ਵੀ ਆਪੋ ਆਪਣੀਆਂ ਫੈਮਲੀਆਂ ਦੇ ਵਿੱਚ ਇਕੱਠੇ ਹੋ ਕੇ ਇਸ ਤਿਉਹਾਰ ਨੂੰ ਬੜੀ ਜਿਵੇਂ ਕਿ ਧੂਮ-ਧਾਮ ਦੇ ਨਾਲ ਮਨਾਉਂਦੇ ਹੈਗੇ ਆ। ਤੇ ਇਸੇ ਤਰੀਕੇ ਨਾਲ ਦਸੰਬਰ ਦਾ ਮਹੀਨਾ ਚੱਲ ਰਿਹਾ ਤੇ 24 ਦਸੰਬਰ ਨੂੰ ਜਿਹੜਾ ਵੀਜ਼ਾ ਬੁਲੇਟਿਨ ਆ ਉਹ ਅਮਰੀਕਨ ਏਜੰਸੀਆਂ ਵੱਲੋਂ ਜਾਰੀ ਕੀਤਾ ਗਿਆ ਹੈਗਾ। ਇਹਦੇ ਵਿੱਚ ਜਿਹੜੇ ਵੱਖੋ ਵੱਖ ਕੈਟਾਗਰੀਆਂ ਦੇ ਵਿੱਚ ਵੀਜ਼ੇ ਮਿਲਦੇ ਆ, ਉਹਨਾਂ ਦੇ ਸਬੰਧ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਯੂਜ਼ਲੀ ਇਹਨਾਂ ਵੀਜ਼ਾ ਬੁਲੇਟਿਨਾਂ ਦੇ ਵਿੱਚ ਜੇ ਕੋਈ ਚੇਂਜ ਹੁੰਦਾ ਤਾਂ ਉਹਦੇ ਬਾਰੇ ਗੱਲਬਾਤ ਕੀਤੀ ਜਾਂਦੀ ਹੈ, ਜੇ ਕੋਈ ਕੈਟਾਗਰੀ ਨੂੰ ਤੇਜ਼ ਕੀਤਾ ਜਾਂਦਾ ਤਾਂ ਉਹਦੇ ਬਾਰੇ ਗੱਲਬਾਤ ਹੁੰਦੀ ਹੈ। ਪਰ ਇਸ ਵਾਰ ਜਿਹੜਾ ਦਸੰਬਰ 2024 ਦਾ ਵੀਜ਼ਾ ਬੁਲੇਟਿਨ ਜਾਰੀ ਹੋਇਆ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਚੇਂਜ ਨਹੀਂ ਕੀਤੀ ਗਈ। ਜਿਹੜੀ F4 category ਆ ਤੇ ਇਹ ਜਿਉਂ ਦੀ ਤਿਉਂ ਰੱਖੀ ਗਈ ਹੈ। ਇਹਦੇ ਵਿੱਚ ਇਹ ਹੈ ਵੀ ਜਿਹੜੇ ਬਲੱਡ ਰਿਲੇਸ਼ਨ ਵਾਲੇ ਲੋਕ ਇੰਡੀਆ ਤੋਂ ਆਉਂਦੇ ਆ, ਖਾਸ ਤੌਰ ਤੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਅਪਲਾਈ ਕੀਤਾ ਹੁੰਦਾ, ਉਹ ਇਸ ਟਾਈਮ 8 ਮਾਰਚ 2006 ਚੱਲ ਰਿਹਾ, ਜਾਣੀ ਦੀ ਕਹਿਣ ਤੋਂ ਭਾਵ ਵੀ ਤਕਰੀਬਨ 18 ਸਾਲ ਦੀ ਉਡੀਕ ਇਸ ਕੇਸ ਦੇ ਵਿੱਚ ਚੱਲ ਰਹੀ ਹੈਗੀ ਆ। ਤੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਬੱਚੇ ਆ ਉਹ ਓਵਰ ਏਜ ਵਗੈਰਾ ਵੀ ਹੋ ਜਾਂਦੇ ਆ। ਸੋ ਕਾਫੀ ਜਿਵੇਂ ਕਹਿ ਲਓ ਵੀਜ਼ਾ ਰੋਕਣ ਦੇ ਵਾਸਤੇ ਜਿਹੜੀ ਅਮਰੀਕਨ ਗਵਰਨਮੈਂਟ ਹੈਗੀ ਆ ਉਹ ਜਿਵੇਂ ਕਹਿ ਲਓ ਵੀ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈਗੀ ਆ। ਇਸੇ ਤਰੀਕੇ ਦੇ ਨਾਲ ਜਿਹੜੀ F3 category ਆ, ਜਿਹਦੇ ਵਿੱਚ ਵਿਆਹੇ ਹੋਏ ਬੱਚੇ ਤੇ ਉਹਨਾਂ ਦੇ ਅੱਗੋਂ ਹੋਰ ਬੱਚੇ ਜਿਹੜੇ ਸਿਟੀਜ਼ਨ ਹੁੰਦੇ ਆ, ਉਹਨਾਂ ਨੂੰ ਜਦੋਂ ਸੱਦਿਆ ਜਾਂਦਾ ਹੈਗਾ, ਤਾਂ ਉਹ ਚੱਲ ਰਿਹਾ ਹੈਗਾ 15 ਅਪ੍ਰੈਲ 2010 ਇਸ ਟਾਈਮ F3 category ਦੇ ਵਿੱਚ। ਤੇ ਜਿਹੜੀ F2 category ਹੈ, ਜਿਹਦੇ ਵਿੱਚ ਗ੍ਰੀਨ ਕਾਰਡ ਹੋਲਡਰ ਤੇ ਆਪਣੇ 21 ਸਾਲ ਤੋਂ ਵੱਧ ਦੇ ਬੱਚਿਆਂ ਵਾਸਤੇ ਅਪਲਾਈ ਕਰਦੇ ਆ, ਉਹ 1 ਮਈ 2016 ਚੱਲ ਰਿਹਾ ਹੈਗਾ। ਇਸੇ ਤਰੀਕੇ ਦੇ ਨਾਲ ਜਿਹੜੀ F2A category ਆ ਤੇ ਜਿਹਦੇ ਵਿੱਚ ਗ੍ਰੀਨ ਕਾਰਡ ਹੋਲਡਰ ਆਪਣੇ ਜਿਵੇਂ ਕਹਿ ਲਓ ਵੀ ਵਿਆਹੇ ਹੋਏ ਬੱਚਿਆਂ ਨੂੰ ਸੱਦਦੇ ਆ, ਜਾਂ ਜਿਹਦੇ ਵਿੱਚ ਆਪਾਂ ਕਹਿ ਲਈਏ ਵੀ ਜਿਹੜੇ ਜੋੜੇ ਵਿਆਹ ਕਰਾ ਕੇ ਆਉਂਦੇ ਆ ਗ੍ਰੀਨ ਕਾਰਡ ਹੋਲਡਰ, ਉਹਨਾਂ ਵਾਸਤੇ ਇਸ ਟਾਈਮ 1 ਜਨਵਰੀ 2022 ਚੱਲ ਰਿਹਾ ਹੈਗਾ। ਤੇ ਜਿਹੜੇ ਜਿਵੇਂ ਕਹਿ ਲਓ ਵੀ ਖਾਸ ਤੌਰ ਤੇ ਸਿਟੀਜ਼ਨ ਹੈਗੇ ਆ, ਉਹਨਾਂ ਦਾ ਤਕਰੀਬਨ ਉਹ 6 ਮਹੀਨੇ ਤੋਂ ਲੈ ਕੇ ਸਾਲ ਤੱਕ ਦਾ ਟਾਈਮ ਚੱਲ ਰਿਹਾ ਹੈਗਾ। ਸੋ ਨਾਲ ਦੀ ਨਾਲ ਤੁਹਾਨੂੰ ਪਤਾ ਵੀ ਜਿਹੜੇ ਟਰੰਪ ਹੈਗੇ ਆ, ਉਹਨਾਂ ਵੱਲੋਂ ਜਿਹੜੇ ਟਰਾਂਸਜੈਂਡਰ ਇੱਥੇ ਫੌਜ ਦੇ ਵਿੱਚ ਭਰਤੀ ਹੋਏ ਹੈਗੇ ਆ, ਉਹਨਾਂ ਵਾਸਤੇ ਬੜਾ ਵੱਡਾ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਵੀ ਜੇ ਮੈਂ ਓਵਲ ਆਫਿਸ ਦੇ ਵਿੱਚ ਜਾਨਾ ਤਾਂ ਬੇਸਿਕਲੀ ਜਾ ਹੀ ਵੜਨਾ, ਉਹਨਾਂ ਨੇ 20 ਜਨਵਰੀ ਨੂੰ ਸਹੁੰ ਚੱਕਣੀ ਹੈਗੀ ਆ 2025 ਨੂੰ, ਤੇ ਉਸ ਤੋਂ ਪਿੱਛੋਂ ਉਹ ਕਹਿੰਦੇ ਵੀ ਜਿਹੜਾ 15,000 ਟਰਾਂਸਜੈਂਡਰ ਅਮੈਰੀਕਨ ਫੌਜ ਦੇ ਵਿੱਚ ਭਰਤੀ ਹੈਗਾ ਤੇ ਮੈਂ ਉਹਨਾਂ ਸਾਰਿਆਂ ਨੂੰ ਫੌਜ ਦੇ ਵਿੱਚੋਂ ਬਾਹਰ ਕੱਢ ਦੇਣਾ ਹੈਗਾ। ਨਾਲ ਦੀ ਨਾਲ ਉਹ ਕਹਿੰਦੇ ਜਿਹੜੇ ਟਰਾਂਸਜੈਂਡਰ ਕੁੜੀਆਂ ਬਣ ਕੇ ਔਰਤਾਂ ਦੀਆਂ ਖੇਡਾਂ ਦੇ ਵਿੱਚ ਭਾਗ ਲੈਂਦੇ ਹੈਗੇ ਆ, ਮੈਂ ਉਹਦੇ ਤੇ ਵੀ ਰੋਕ ਲਾਊਂਗਾ। ਤੇ ਨਾਲ ਦੀ ਨਾਲ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਸਾਂਝੇ ਤੌਰ ਤੇ ਕਲਾਸਰੂਮ ਸਾਂਝੇ ਕਰਦੇ ਆ ਜਾਂ ਬਾਥਰੂਮ ਸਾਂਝੇ ਕਰਦੇ ਆ ਟਰਾਂਸਜੈਂਡਰ ਤੇ ਗਰਲਜ਼ ਵਗੈਰਾ, ਤੇ ਉਹਦੇ ਉੱਤੇ ਹੀ ਮੈਂ ਵੱਡੀ ਪੱਧਰ ਤੇ ਰੋਕ ਲਾਉਣ ਜਾ ਰਿਹਾ ਹੈਗਾ। ਜਿਵੇਂ ਤੁਹਾਨੂੰ ਪਤਾ, ਟਰੰਪ ਪਿਛਲੀ ਵਾਰੀ ਜਦੋਂ ਰਾਸ਼ਟਰਪਤੀ ਬਣੇ ਸੀ, ਉਦੋਂ ਵੀ ਇਹਨਾਂ ਨੇ ਟਰਾਂਸਜੈਂਡਰਾਂ ਦੇ ਉੱਤੇ ਰੋਕ ਲਾਈ ਸੀਗੀ ਤੇ ਉਦੋਂ ਬਾਅਦ ਦੇ ਵਿੱਚ ਬਾਈਡਨ ਪ੍ਰਸ਼ਾਸਨ ਨੇ ਉਸ ਰੋਕ ਨੂੰ ਹਟਾ ਦਿੱਤਾ ਸੀ। ਤੇ ਹੁਣ ਫਿਰ ਇਹ ਜਦੋਂ ਦਫ਼ਤਰ ਦੇ ਵਿੱਚ ਦੁਬਾਰੇ ਆਉਂਦੇ ਆ ਤੇ ਇਹ ਕਹਿੰਦੇ ਮੈਂ ਦੁਬਾਰਾ ਤੋਂ ਰੋਕ ਲਾਉਣ ਜਾ ਰਿਹਾ ਹੈਗਾ, ਜਿਹਦੇ ਵਿੱਚ ਇਹ ਕਹਿੰਦੇ ਇਕੱਲੇ ਟਰਾਂਸਜੈਂਡਰ ਹੀ ਨਹੀਂ, ਮੈਂ ਪੂਰੇ ਤੌਰ ਤੇ ਔਰਤਾਂ ਦੇ ਉੱਤੇ ਫੌਜ ਦੇ ਵਿੱਚ ਭਰਤੀ ਹੋਣ ਤੇ ਰੋਕ ਲਾਊਂਗਾ। ਤੇ ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਜਿਹੜੇ ਮਰਦ ਆ ਉਹ ਬਾਰਡਰਾਂ ਤੇ ਲੜ ਸਕਦੇ ਆ, ਜਿਹੜੀਆਂ ਔਰਤਾਂ ਜਾਂ ਟਰਾਂਸਜੈਂਡਰ ਜਿਹੜੇ ਅਮੈਰੀਕਨ ਫੌਜ ਨੂੰ ਕਮਜ਼ੋਰ ਕਰਦੇ ਆ। ਤੇ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰਾਂਸਜੈਂਡਰ ਅਮਰੀਕਾ ਦੇ ਵਿੱਚ ਰਹਿ ਰਹੇ ਹੈਗੇ ਆ। ਮੇਰਾ ਖਿਆਲ ਹੈ ਵੀ ਜੇ ਇੱਦਾਂ ਦੀ ਗੱਲਬਾਤ ਹੋਊਗਾ ਤਾਂ ਤੁਹਾਨੂੰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਪ੍ਰੋਟੈਸਟ ਆ ਉਹ ਵੀ ਵੇਖਣ ਨੂੰ ਮਿਲਣਗੇ। ਇਹ ਆਉਣ ਵਾਲਾ ਸਮਾਂ ਦੱਸੂਗਾ ਵੀ ਕਿਹੜੇ ਪਾਸੇ ਵੱਲ ਨੂੰ ਗੱਲ ਜਾਂਦੀ ਆ। ਤੇ ਇਸੇ ਤਰੀਕੇ ਦੇ ਨਾਲ ਜਿਹੜੇ ਟਰੰਪ ਆ, ਉਹ ਕਹਿੰਦੇ ਵੀ ਜੇ ਕੈਨੇਡਾ, ਮੈਕਸੀਕੋ ਤੇ ਚਾਈਨਾ ਨੇ ਮੇਰੇ ਦੇਸ਼ ਦੇ ਵਿੱਚ, ਅਮਰੀਕਾ ਦੇ ਵਿੱਚ ਜਿਹੜੇ ਇਲੀਗਲ ਇਮੀਗ੍ਰੈਂਟ ਆ ਉਹਨਾਂ ਨੂੰ ਰੋਕਣ ਵਾਸਤੇ ਕੋਈ ਬਣਦੇ ਉਪਰਾਲੇ ਨਹੀਂ ਕੀਤੇ ਜਾਂ ਡਰੱਗ ਮੇਰੇ ਦੇਸ਼ ਦੇ ਵਿੱਚ ਫੈਂਟਨਲ ਵਗੈਰਾ ਲਗਾਤਾਰ ਆਉਂਦਾ, ਤਾਂ ਮੈਂ 25% ਜਿਹੜਾ ਟੈਰਿਫ ਆ ਉਹ ਇਹਨਾਂ ਮੁਲਕਾਂ ਦੇ ਵਿੱਚ ਲਾਊਂਗਾ, ਕਿਉਂਕਿ ਜਿਹੜਾ ਅਮਰੀਕਾ ਉਹ ਕੈਨੇਡਾ, ਮੈਕਸੀਕੋ ਤੇ ਚਾਈਨਾ ਤੋਂ ਕਰਮਵਾਰ ਲੱਕੜ, ਪਲਾਸਟਿਕ, ਗੈਸ, ਫਰਨੀਚਰ, ਕਾਰਾਂ ਤੇ ਇਲੈਕਟ੍ਰੋਨਿਕ ਦਾ ਜਿਹੜਾ ਸਮਾਨ ਆ ਉਹ ਲਗਾਤਾਰ ਮੰਗਵਾ ਰਿਹਾ ਹੈਗਾ। ਤੇ ਇਹਨਾਂ ਚੀਜ਼ਾਂ ਦੇ ਉੱਤੇ ਜੇ 25% ਟੈਰਿਫ ਲੱਗਦਾ ਤਾਂ ਮੈਨੂੰ ਲੱਗਦਾ ਵੀ ਜਿੱਥੇ ਇਹ ਦੇਸ਼ਾਂ ਦੇ ਵਿੱਚ ਹੜਬੜੀ ਮਚੂਗੀ, ਉੱਥੇ ਨਾਲ ਦੀ ਨਾਲ ਅਮਰੀਕਾ ਦਾ ਜਿਹੜਾ ਕੰਜ਼ਿਊਮਰ ਆ, ਉਹਨਾਂ ਦੇ ਉੱਤੇ ਵੀ ਇਸ ਚੀਜ਼ ਦਾ ਅਸਰ ਵੇਖਣ ਨੂੰ ਮਿਲੂਗਾ। ਤੇ ਬਾਕੀ ਹੁਣ ਵੇਖਦੇ ਹਾਂ ਵੀ ਜਿਹੜਾ ਮੈਕਸੀਕੋ ਤੇ ਕੈਨੇਡਾ ਕੀ ਉਹ ਆਪਣੇ ਬਾਰਡਰ ਸੀਲ ਕਰਕੇ ਅਮਰੀਕਾ ਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਮੰਨੂਗਾ ਤੇ 25% ਟੈਰਿਫ ਤੋਂ ਬਚੂਗਾ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਚਾਈਨਾ ਕੀ ਉਹ ਫੈਂਟਨਲ ਵਗੈਰਾ ਅਮਰੀਕਾ ਦੇ ਵਿੱਚ ਭੇਜਣ ਤੇ ਰੋਕ ਲਾਊਗਾ ਤੇ 25% ਟੈਰਿਫ ਤੋਂ ਬਚੂਗਾ। ਤੇ ਅੱਗੇ ਵੀ ਜਦੋਂ ਟਰੰਪ ਦਫ਼ਤਰ ਦੇ ਵਿੱਚ ਆਏ ਸੀ ਤਾਂ ਇਹਨਾਂ ਨੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਟੈਰਿਫ ਆ, ਜਿਹੜਾ ਟੈਕਸ ਆ, ਕਹਿਣ ਤੋਂ ਭਾਵ ਵੀ ਜਿਹੜੀਆਂ ਬਾਹਰੋਂ ਚੀਜ਼ਾਂ ਆਉਂਦੀਆਂ ਉਹਨਾਂ ਦੇ ਉੱਤੇ ਲਾਇਆ ਸੀਗਾ। ਤੇ ਹੁਣ ਫਿਰ ਇਹ ਟੈਕਸ ਲਾਉਣ ਦੀ ਗੱਲ ਕਰਦੇ ਆ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੇਖਾਂਗੇ ਵੀ ਇਹ ਕਿੱਥੇ ਕੁ ਜਾ ਕੇ ਗੱਲਬਾਤ ਖੜਦੀ ਹੈਗੀ ਆ। ਇਸੇ ਤਰੀਕੇ ਦੇ ਨਾਲ ਇੰਡੀਆ ਤੇ ਭਾਰਤ, ਸੌਰੀ, ਇੰਡੀਆ ਤੇ ਕੈਨੇਡਾ ਦੇ ਵਿੱਚ ਜਿਹੜਾ ਤਣਾਅ ਚੱਲ ਰਿਹਾ ਹੈਗਾ, ਉਹਦੇ ਚੱਲਦਿਆਂ ਇਮੀਗ੍ਰੇਸ਼ਨ ਦਾ ਕਾਫੀ ਵੱਡਾ ਬੈਕਲੌਗ ਜਿਹੜਾ ਇੰਡੀਆ ਦੇ ਵਿੱਚ ਚੱਲ ਰਿਹਾ, ਕਿਉਂਕਿ ਤੁਹਾਨੂੰ ਪਤਾ ਵੀ ਜਦੋਂ ਇਹਨਾਂ ਨੇ ਇੱਕ ਦੂਜੇ ਦੇ ਜਿਹੜੇ ਅਧਿਕਾਰੀ ਸੀ, ਡਿਪਲੋਮੈਟ ਸੀਗੇ, ਉਹਨਾਂ ਨੂੰ ਐਕਸਪੈਲ ਕਰ ਦਿੱਤਾ ਸੀਗਾ, ਤਾਂ ਬਹੁਤ ਸਾਰਾ ਜਿਹੜਾ ਕੈਨੇਡੀਅਨ ਸਟਾਫ ਸੀ ਉਹ ਇੰਡੀਅਨ ਖੇਤਰ ਦੇ ਵਿੱਚੋਂ ਘਟਾ ਲਿਆ ਗਿਆ ਸੀ, ਜਿਹਦਾ ਕਰਕੇ ਇਸ ਟਾਈਮ ਤਕਰੀਬਨ 25 ਲੱਖ ਜਿਹੜੇ ਭਾਰਤੀ ਆ ਉਹ ਵੀਜ਼ਾ ਦੀ ਉਡੀਕ ਕਰ ਰਹੇ ਆ। ਇਹਦੇ ਵਿੱਚ ਜਿਵੇਂ ਕਹਿ ਲਓ ਵੀ ਸਟੂਡੈਂਟ ਵੀਜ਼ਾ ਵੀ ਆ ਜਾਂਦਾ, ਇਹਦੇ ਵਿੱਚ ਬਿਜ਼ਨਸ ਵੀਜ਼ਾ ਵੀ ਆ ਜਾਂਦਾ, ਇਹਦੇ ਵਿੱਚ ਵਿਜ਼ਟਰ ਵੀਜ਼ਾ ਵੀ ਆ ਜਾਂਦਾ ਤੇ ਇਹਦੇ ਵਿੱਚ ਜਿਹੜੇ ਪੱਕੇ ਤੌਰ ਤੇ ਲੋਕ ਆਉਂਦੇ ਆ ਉਹ ਵੀ ਆ ਜਾਂਦੇ ਹੈਗੇ ਆ। ਤੇ 25 ਲੱਖ ਲੋਕਾਂ ਦੇ ਉੱਤੇ ਇਸ ਟਾਈਮ ਜਿਹੜਾ ਇੰਡੀਆ ਤੇ ਕੈਨੇਡਾ ਦੇ ਵਿੱਚ ਤਣਾਅ ਚੱਲ ਰਿਹਾ ਹੈਗਾ, ਉਹਦਾ ਅਸਰ ਵੇਖਣ ਨੂੰ ਮਿਲ ਰਿਹਾ ਹੈਗਾ, ਕਿਉਂਕਿ ਕਾਫੀ ਗਿਣਤੀ ਦੇ ਵਿੱਚ ਜਿਹੜਾ ਕੈਨੇਡਾ ਸੀ ਉਹਨਾਂ ਨੇ ਸਟਾਫ ਇੰਡੀਆ ਦੇ ਵਿੱਚੋਂ ਘਟਾ ਦਿੱਤਾ ਸੀਗਾ। ਤੇ ਜਿਹਦੇ ਵਿੱਚ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਜਿਹੜੇ ਇਹ 25 ਲੱਖ ਵੀਜ਼ੇ ਦੇ ਕੇਸ ਇੰਡੀਆ ਦੇ ਵਿੱਚ ਚੱਲ ਰਹੇ ਹੈਗੇ ਆ, ਉਹ ਕਿੰਨੀ ਛੇਤੀ ਕਲੀਅਰ ਹੋ ਰਹੇ ਆ। ਪਰ ਇਸ ਤਣਾਅ ਦੇ ਚੱਲਦਿਆਂ ਜਿਹੜਾ ਇਮੀਗ੍ਰੇਸ਼ਨ ਬੈਕਲੌਗ ਆ ਉਹ ਲਗਾਤਾਰ ਵਧਦਾ ਜਾ ਰਿਹਾ ਹੈਗਾ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਕੈਨੇਡਾ ਦਾ ਅੰਟਾਰੀਓ ਤੇ ਮੈਨੀਟੋਬਾ ਦੀ ਸਰਹੱਦ ਦਾ ਏਰੀਆ, ਉੱਥੇ ਇੱਕ ਸ਼ਹਿਰ ਪੈਂਦਾ ਕਨੋਰਾ, ਉੱਥੇ ਹਾਈਵੇ 17 ਦੇ ਉੱਤੇ ਟਰੱਕ ਭਿੜੇ ਹੈਗੇ ਆ ਦੋ, ਤੇ ਜਿਨ੍ਹਾਂ ਦੇ ਵਿੱਚ ਦੋ ਡਰਾਈਵਰਾਂ ਦੀ ਮੌਤ ਹੋ ਗਈ, ਕਿਉਂਕਿ ਜਦੋਂ ਟਰੱਕ ਭਿੜੇ ਉਹਨਾਂ ਨੂੰ ਅੱਗ ਲੱਗ ਗਈ ਤੇ ਅੱਗ ਲੱਗਣ ਦੇ ਨਾਲ ਦੋ ਡਰਾਈਵਰ ਥਾਂ ਮਾਰੇ ਗਏ ਤੇ ਇਹਨਾਂ ਦੇ ਵਿੱਚੋਂ ਇੱਕ ਡਰਾਈਵਰ ਬਚ ਗਿਆ ਤੇ ਨਾਲ ਦੀ ਨਾਲ ਇੱਕ ਡਰਾਈਵਰ ਦਾ ਜਿਹੜਾ ਕੁੱਤਾ ਸੀ ਉਹਨੂੰ ਵੀ ਬਚਾ ਲਿਆ ਗਿਆ। ਤੇ ਤੁਹਾਨੂੰ ਪਤਾ ਵੀ ਮੌਸਮ ਕਾਫੀ ਬੈਡ ਚੱਲ ਰਿਹਾ ਤੇ ਡਰਾਈਵਰ ਵੀਰ ਖਾਸ ਤੌਰ ਤੇ ਖਿਆਲ ਰੱਖਣ, ਕਿਉਂਕਿ ਜਦੋਂ ਆਪਾਂ ਕਲੋਜ਼ ਚਲਾਉਂਦੇ ਹੈਗੇ ਇਹਨਾਂ ਥਾਵਾਂ ਦੇ ਉੱਤੇ ਤਾਂ ਕਈ ਵਾਰੀ ਪਿੱਛੋਂ ਟਰੱਕ ਵੱਜਣ ਦੀਆਂ ਜਿਹੜੀਆਂ ਦੁਰਘਟਨਾਵਾਂ ਉਹ ਬਹੁਤ ਜ਼ਿਆਦਾ ਹੁੰਦੀਆਂ, ਕਿਉਂਕਿ ਜਦੋਂ ਕੋਈ ਰੋਡ ਸਲਿੱਪਰੀ ਹੁੰਦੀ ਆ ਜਾਂ ਰੋਡ ਦੇ ਉੱਤੇ ਬਲੈਕ ਆਈਸ ਵਗੈਰਾ ਬਣੀ ਹੁੰਦੀ ਆ ਤਾਂ ਉਦੋਂ ਜਿਹੜਾ ਬ੍ਰੇਕਿੰਗ ਡਿਸਟੈਂਸ ਆ ਉਹ ਕਾਫੀ ਵੱਧ ਜਾਂਦਾ ਹੈਗਾ। ਇਸੇ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਕਾਫੀ ਸਿੰਗਲ ਹਾਈਵੇ ਵਗੈਰਾ ਹੈਗੇ ਆ, ਜੇ ਤੁਹਾਡਾ ਨਹੀਂ ਵੀ ਕਸੂਰ ਤਾਂ ਰੋਡ ਵਗੈਰਾ ਸਲਿੱਪਰੀ ਆ ਤਾਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਵੱਜ ਗਿਆ ਤਾਂ ਇੱਦਾਂ ਦੀਆਂ ਦੁਰਘਟਨਾਵਾਂ ਵਾਪਰਦੀਆਂ ਰਹਿੰਦੀਆਂ। ਤੇ ਕੋਸ਼ਿਸ਼ ਕਰਿਆ ਕਰੋ ਜਦੋਂ ਮੌਸਮ ਖਰਾਬ ਆ, ਸਨੋ ਵਗੈਰਾ ਪਈ ਹੋਈ ਆ, ਬਲੈਕ ਆਈਸ ਬਣੀ ਹੋਈ ਆ, ਤਾਂ ਨਾਈਟ ਟਾਈਮ ਡਰਾਈਵਿੰਗ ਕਰਨ ਤੋਂ ਗੁਰੇਜ਼ ਕਰਿਆ ਕਰੋ ਤੇ try to drive during day time। ਤੇ ਬਾਕੀ ਅਗਲੇ ਵੀਕ ਆਪਾਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਇਸ ਵਾਰੀ ਇੰਨੀਆਂ ਖਬਰਾਂ ਦੇ ਨਾਲ ਹਾਜ਼ਰੀ ਲਵਾਈ ਆ, ਇਜਾਜ਼ਤ ਦਿਓ, ਫਿਰ ਮਿਲਾਂਗੇ। ਸਤਿ ਸ੍ਰੀ ਅਕਾਲ। ਤੇ ਨਾਲ ਦੀ ਨਾਲ ਆਪਣਾ ਜਿਹੜਾ ਚੈਨਲ ਆ, ਉਹ ਜਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।